ਹਾਂਜੀ, ਬਹੁਤ ਬਹੁਤ ਸਵਾਗਤ ਹੈ ਜੀ ਤੁਹਾਡਾ ਸਭ ਦਾ ਅੱਜ ਦੀ ਇਸ ਵੀਡੀਓ ਦੇ ਵਿੱਚ। ਆਪਾਂ ਹਾਜ਼ਰ ਹਾਂ ਜੀ K V S ਭਰਤੀਆਂ ਦੀ ਇੱਕ ਨਵੀਂ ਵੀਡੀਓ ਲੈ ਕੇ। ਜਿਵੇਂ ਕਿ ਤੁਹਾਨੂੰ ਪਤਾ ਹੈ ਕਿ ਪੰਜਾਬ ਦੇ ਆਲਰੇਡੀ ਬਹੁਤ ਸਾਰੇ ਡਿਸਟ੍ਰਿਕਟ ਦੇ ਵਿੱਚ ਇਹ ਭਰਤੀਆਂ ਜਿਹੜੀਆਂ ਨੇ ਆਊਟ ਹੋ ਚੁੱਕੀਆਂ ਨੇ। ਜਿਹੜੇ ਰਹਿੰਦੇ ਜ਼ਿਲ੍ਹੇ ਸੀ, ਉਹਨਾਂ ਵਿੱਚ ਵੀ ਇਹ ਭਰਤੀ ਹੁਣ ਦੇਖਣ ਨੂੰ ਮਿਲ ਰਹੀ ਹੈ ਜੀ। ਪਟਿਆਲਾ, ਲੁਧਿਆਣਾ, ਫਤਿਹਗੜ੍ਹ ਸਾਹਿਬ, ਅੰਮ੍ਰਿਤਸਰ, ਖੰਨਾ, ਇਹਨਾਂ ਬਹੁਤ ਸਾਰੀਆਂ ਜਗ੍ਹਾਵਾਂ ਤੇ ਜਿਹੜੀਆਂ ਇਹ ਪੋਸਟਾਂ ਨੇ ਆਊਟ ਕਰ ਦਿੱਤੀਆਂ ਗਈਆਂ ਨੇ। ਅੱਜ ਦੀ ਇਸ ਵੀਡੀਓ ਦੇ ਵਿੱਚ ਆਪਾਂ ਇਹਨਾਂ ਬਾਰੇ ਹੀ ਜਿਹੜੀ ਹੈ ਗੱਲ ਕਰਨ ਜਾ ਰਹੇ ਹਾਂ। ਇਹਨਾਂ ਪੋਸਟਾਂ ਦੀ ਖਾਸੀਅਤ ਇਹ ਹੈ ਕਿ ਇਸ ਦੇ ਵਿੱਚ ਤੁਹਾਡਾ ਕੋਈ ਵੀ ਪੇਪਰ ਜਿਹੜਾ ਉਹ ਨਹੀਂ ਲਿਆ ਜਾਏਗਾ, ਸਿਰਫ ਔਰ ਸਿਰਫ ਇੰਟਰਵਿਊ ਬੇਸ ਤੇ ਹੀ ਤੁਹਾਨੂੰ ਜਿਹੜੀ ਇਹ ਨੌਕਰੀ ਹੈ ਉਹ ਦਿੱਤੀ ਜਾਏਗੀ। ਵੱਖ-ਵੱਖ ਟਾਈਪ ਦੀਆਂ ਇੱਥੇ ਪੋਸਟਾਂ ਰਹਿਣਗੀਆਂ ਜੀ। ਸੈਲਰੀ ਤੁਸੀਂ ਅੱਗੇ ਆਪ ਵੀ ਦੇਖ ਸਕਦੇ ਹੋ, ਕੋਈ ਫੀਸ ਨਹੀਂ ਹੈਗੀ ਅਪਲਾਈ ਕਰਨ ਦੀ, ਠੀਕ ਹੈ। ਪ੍ਰੋਪਰ ਪ੍ਰੋਸੈਸ ਜਿਹੜਾ ਹੈ ਉਹਦੇ ਤੇ ਵੀ ਆਪਾਂ ਗੱਲ ਕਰਾਂਗੇ, ਕਦੋਂ ਇੰਟਰਵਿਊ ਹੈ ਤੇ ਕਿਸ ਤਰੀਕੇ ਨਾਲ ਇਹ ਅਪਲਾਈ ਹੋਣਗੀਆਂ, ਉਹਦੇ ਤੇ ਆਪਾਂ ਸਟੈਪ ਬਾਏ ਸਟੈਪ ਗੱਲ ਕਰਾਂਗੇ। ਤਾਂ ਆਓ ਸਟਾਰਟ ਕਰਦੇ ਹਾਂ ਜੀ ਅੱਜ ਦੀ ਵੀਡੀਓ। ਤਾਂ ਸਟੈਪ ਬਾਏ ਸਟੈਪ ਆਪਾਂ ਸਾਰੇ ਹੀ ਡਿਸਟ੍ਰਿਕਟ ਦੀ ਗੱਲ ਕਰਾਂਗੇ, ਠੀਕ ਹੈ ਜੀ। ਤਾਂ ਸਭ ਤੋਂ ਪਹਿਲਾਂ ਆਪਾਂ ਗੱਲ ਕਰਦੇ ਹਾਂ ਜੀ ਫਤਿਹਗੜ੍ਹ ਸਾਹਿਬ ਡਿਸਟ੍ਰਿਕਟ। ਇੱਥੇ ਤੁਸੀਂ ਦੇਖ ਸਕਦੇ ਹੋ ਜੀ, ਕੰਟਰੈਕਚੁਅਲ ਬੇਸ ਤੇ ਇਹ ਜਿਹੜੀ ਭਰਤੀ ਆ ਆਊਟ ਹੋ ਚੁੱਕੀ ਹੈ, ਇੰਟਰਵਿਊ ਹੋਏਗਾ ਜਿਸ ਦੇ ਵਿੱਚ। ਤੇ ਇਸ ਦਾ ਜਿਹੜਾ ਇੰਟਰਵਿਊ ਹੈ ਤੁਸੀਂ ਦੇਖ ਸਕਦੇ ਹੋ ਛੇ ਮਾਰਚ ਤੇ ਸੱਤ ਮਾਰਚ ਨੂੰ ਹੋਣ ਜਾ ਰਿਹਾ ਹੈ ਜੀ। ਛੇ ਮਾਰਚ ਨੂੰ pgt ਅਤੇ tgt ਦਾ ਇੰਟਰਵਿਊ ਹੈ, ਠੀਕ ਹੈ। ਤੁਹਾਡੇ ਕੋਲ ਜਿਹੜਾ ਵੀ ਸਬਜੈਕਟ ਹੋਏਗਾ, ਉਹਦੇ ਅਕੋਰਡਿੰਗ ਤੁਸੀਂ ਇੰਟਰਵਿਊ ਦੇ ਸਕਦੇ ਹੋ। ਇਸ ਤੋਂ ਬਿਨਾਂ ਸੱਤ ਮਾਰਚ ਨੂੰ ਜਿਹੜੇ ਪੀਆਰਟੀ ਨੇ, ਯਾਨੀ ਕਿ ETT ਟੀਚਰ ਨੇ, ਠੀਕ ਹੈ, ਜਿਨ੍ਹਾਂ ਨੇ ETT ਕੀਤੀ ਹੋਈ ਆ, ਉਹ ਇਸ ਦੇ ਲਈ ਅਪਲਾਈ ਕਰ ਸਕਦੇ ਨੇ। ਸੱਤ ਮਾਰਚ ਨੂੰ ਤੁਸੀਂ ਇੰਟਰਵਿਊ ਤੇ ਜਿਹੜਾ ਹੈ ਉਹ ਜਾ ਸਕਦੇ ਹੋ। ਇਸ ਤੋਂ ਬਿਨਾਂ ਤੁਸੀਂ ਬਾਲ ਵਾਟਿਕਾ ਟੀਚਰ, ਯਾਨੀ ਕਿ ਐਨਟੀਟੀ ਤੁਹਾਡੇ ਕੋਲ ਹੋਊਗੀ ਤਾਂ ਵੀ ਤੁਸੀਂ ਐਲੀਜੀਬਲ ਹੋ। Sports yoga teacher, music teacher, art and craft teacher, computer teacher, special educator, ਠੀਕ ਹੈ। ਕਾਫੀ ਤਰ੍ਹਾਂ ਦੀਆਂ ਪੋਸਟਾਂ ਇੱਥੇ ਤੁਹਾਨੂੰ ਦੇਖਣ ਨੂੰ ਮਿਲਣਗੀਆਂ ਫਤਿਹਗੜ੍ਹ ਸਾਹਿਬ ਦੇ ਵਿੱਚ, ਠੀਕ ਹੈ। ਤੇ ਇਹਨਾਂ ਦੀ ਆਫੀਸ਼ੀਅਲ ਵੈਬਸਾਈਟ ਵੀ ਇੱਥੇ ਹੈਗੀ ਹੈ, ਤੁਸੀਂ ਇਹਨੂੰ ਵੀ ਜਿਹੜਾ ਹੈ ਚੈੱਕ ਕਰ ਸਕਦੇ ਹੋ। ਤੇ eligible candidates will have to bring latest passport size photo, ਯਾਨੀ ਕਿ ਜਦੋਂ ਤੁਸੀਂ ਇੰਟਰਵਿਊ ਤੇ ਜਾਓਗੇ ਤਾਂ ਤੁਸੀਂ ਆਪਦੀ ਇੱਕ ਜਿਹੜੀ ਹੈ ਪਾਸਪੋਰਟ ਸਾਈਜ਼ ਫੋਟੋ ਨਾਲ ਲੈ ਕੇ ਜਾਣੀ ਹੈ। Filled application form along with original document, ਇੱਕ ਪਰਫੋਰਮਾ ਤੁਸੀਂ ਭਰ ਕੇ ਜਿਹੜਾ ਨਾਲ ਲੈ ਕੇ ਜਾਣਾ, ਇਹਨਾਂ ਦੀ ਆਫੀਸ਼ੀਅਲ ਵੈਬਸਾਈਟ ਤੇ ਮਿਲ ਜੇਗਾ। ਬਾਕੀ ਮੈਂ ਕੋਸ਼ਿਸ਼ ਕਰਾਂਗੀ ਕਿ ਟੈਲੀਗ੍ਰਾਮ ਗਰੁੱਪ ਦੇ ਵਿੱਚ ਵੀ ਤੁਹਾਡੇ ਨਾਲ ਸ਼ੇਅਰ ਕਰਦਾ, ਠੀਕ ਹੈ। ਤੇ ਇਹ ਜਿਹੜਾ ਪਰਫੋਰਮਾ ਤੁਸੀਂ ਫਿਲਅਪ ਕਰਕੇ ਜਾਣਾ ਹੈ। ਇਸ ਤੋਂ ਬਿਨਾਂ ਤੁਹਾਡੇ ਕੋਲ ਜੋ ਵੀ ਡਾਕੂਮੈਂਟਸ ਨੇ, ਚਾਹੇ ਤੁਹਾਡੇ ਕੋਲ ਐਕਸਪੀਰੀਅੰਸ ਹੈ ਜਾਂ ਤੁਹਾਡੇ ਕੋਲ ਜਿਹੜੀ ਵੀ ਕੁਆਲੀਫਿਕੇਸ਼ਨ ਹੈ, ਉਸ ਦਾ ਜਿਹੜਾ ਹੈ ਪ੍ਰੋਪਰ ਫੋਟੋ ਕਾਪੀਜ਼ ਦਾ ਇੱਕ ਪ੍ਰੋਪਰ ਸੈੱਟ ਬਣਾ ਕੇ ਲੈ ਕੇ ਜਾਣਾ ਹੈ ਜੀ ਇੰਟਰਵਿਊ ਵਾਲੇ ਦਿਨ, ਠੀਕ ਹੈ। ਅਟੈਸਟਡ ਹੋਣੀਆਂ ਚਾਹੀਦੀਆਂ ਨੇ ਜੀ, ਸੈਲਫ ਅਟੈਸਟਡ, ਤੁਹਾਡੇ ਸਾਈਨ ਜਿਹੜੇ ਨੇ ਉਸ 'ਤੇ ਹੋਣੇ ਚਾਹੀਦੇ ਨੇ, ਕਲੀਅਰ ਹੈ। ਰਿਪੋਰਟਿੰਗ ਟਾਈਮ ਸਾਢੇ ਅੱਠ ਹੈ ਜੀ ਸਵੇਰੇ, ਇੰਟਰਵਿਊ ਫਰੋਮ ਨਾਈਨ ਥਰਟੀ, ਯਾਨੀ ਕਿ ਸਵੇਰੇ ਸਾਢੇ ਨੌ ਵਜੇ ਇੰਟਰਵਿਊ ਸਟਾਰਟ ਹੋ ਜਾਏਗਾ। ਤਰੀਕ ਤੁਸੀਂ ਯਾਦ ਰੱਖਿਓ ਛੇ ਮਾਰਚ, ਸੱਤ ਮਾਰਚ। ਜੇਕਰ ਤੁਸੀਂ ਫਤਿਹਗੜ੍ਹ ਸਾਹਿਬ ਜ਼ਿਲ੍ਹੇ ਦੇ ਰਹਿਣ ਵਾਲੇ ਹੋ ਜਾਂ ਤੁਸੀਂ ਆਲ ਓਵਰ ਪੰਜਾਬ ਕਿਤੇ ਦੇ ਵੀ ਰਹਿਣ ਵਾਲੇ ਹੋ, ਤਾਂ ਤੁਸੀਂ ਇਹਨਾਂ ਪੋਸਟਾਂ ਦੇ ਲਈ ਜਿਹੜਾ ਅਪਲਾਈ ਕਰ ਸਕਦੇ ਹੋ, ਕਲੀਅਰ ਹੈ। ਬਾਕੀ ਕੋਈ ਹੋਰ ਇਨਫੋਰਮੇਸ਼ਨ ਇਹਦੇ ਰਿਗਾਰਡਿੰਗ ਤੁਸੀਂ ਲੈਣੀ ਹੋਵੇ ਤਾਂ ਤੁਸੀਂ ਇਹਨਾਂ ਦੀ ਆਫੀਸ਼ੀਅਲ ਵੈਬਸਾਈਟ ਤੇ ਵੀ ਜਿਹੜਾ ਹੈ ਚੈੱਕ ਕਰ ਸਕਦੇ ਹੋ। ਨਵਾਂ ਸੈਸ਼ਨ ਤੁਹਾਨੂੰ ਪਤਾ ਹੈ ਕਿ ਸਟਾਰਟ ਹੋ ਚੁੱਕਿਆ ਹੈ ਤੇ ਹੁਣ ਬਹੁਤ ਸਾਰੇ ਸਕੂਲਾਂ ਵੱਲੋਂ ਜਿਹੜੀਆਂ ਇਹ ਭਰਤੀਆਂ ਨੇ ਉਹ ਆਊਟ ਕੀਤੀਆਂ ਜਾ ਰਹੀਆਂ ਨੇ। ਉਸ ਤੋਂ ਬਾਅਦ ਆਪਾਂ ਅੱਗੇ ਗੱਲ ਕਰ ਲਈਏ ਜੀ ਲੁਧਿਆਣਾ ਡਿਸਟ੍ਰਿਕਟ ਦੀ।
ਲੁਧਿਆਣਾ ਡਿਸਟ੍ਰਿਕਟ ਬੱਦੋਵਾਲ ਜਗ੍ਹਾ ਦੇ ਵਿੱਚ ਇਹ ਜਿਹੜੀਆਂ ਪੋਸਟਾਂ ਨੇ ਆਊਟ ਹੋ ਚੁੱਕੀਆਂ ਨੇ। ਇਸ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਜੀ, ਆਫੀਸ਼ੀਅਲ ਵੈਬਸਾਈਟ ਦਾ ਵੀ ਲਿੰਕ ਮੈਂਸ਼ਨ ਕੀਤਾ ਗਿਆ ਹੈ। ਇਸ ਦੇ ਵਿੱਚ ਵੀ ਸੇਮ ਉਹੀ ਚੀਜ਼ਾਂ ਨੇ, ਸੇਮ ਪੋਸਟਾਂ ਉਹੀ ਨੇ, ਠੀਕ ਹੈ। ਲੇਕਿਨ ਇੱਕ ਗੱਲ ਮੈਂ ਤੁਹਾਨੂੰ ਦੱਸ ਦੇਵਾਂ ਕਿ ਕਈ ਜਗ੍ਹਾਵਾਂ 'ਤੇ ਦੇਖੋ ctet ਜ਼ਰੂਰੀ ਨਹੀਂ ਹੈਗਾ, ਕੋਈ ਵੀ ਟੈਟ ਨਹੀਂ ਮੰਗਿਆ ਗਿਆ, ਲੇਕਿਨ ਕੁਛ ਜਗ੍ਹਾਵਾਂ 'ਤੇ ਜਿਹੜਾ ਮੈਂਡੇਟਰੀ ਕਰ ਦਿੱਤਾ ਗਿਆ, ਯਾਨੀ ਕਿ ਲਾਜ਼ਮੀ ਤੌਰ 'ਤੇ ਮੰਗਿਆ ਵੀ ਗਿਆ ਹੈ ਕਈ ਪੋਸਟਾਂ 'ਤੇ, ਠੀਕ ਹੈ। ਤਾਂ ਇਹਦਾ ਜਿਹੜਾ ਇੰਟਰਵਿਊ ਲੁਧਿਆਣੇ ਵਾਲਿਆਂ ਦਾ ਰਹੇਗਾ, ਉਹ ਰਹੇਗਾ ਜੀ ਵੀਹ ਮਾਰਚ ਨੂੰ, ਠੀਕ ਹੈ। ਪੋਸਟਾਂ ਤੁਸੀਂ ਦੇਖ ਸਕਦੇ ਹੋ, pgt, tgt, ਪੀਆਰਟੀ ਹੋ ਗਈਆਂ, ਠੀਕ ਹੈ। ਇਸ ਤੋਂ ਬਿਨਾਂ art and craft, yoga teacher, ਇਹ ਤੁਸੀਂ ਆਪ ਵੀ ਸਾਰਾ ਰੀਡ ਕਰ ਸਕਦੇ ਹੋ ਜੀ। ਵੀਹ ਮਾਰਚ ਨੂੰ ਸਵੇਰੇ ਨੌ ਵਜੇ ਇੰਟਰਵਿਊ ਹੋਣ ਜਾ ਰਿਹਾ ਹੈ। ਅਤੇ ਇੱਥੇ ਦੇਖੋ, ਇਹਨਾਂ ਨੇ ਮੈਂਸ਼ਨ ਕੀਤਾ ਹੈ ਕਿ P G T and T G T P R T preference will be given to C TET qualified, ਯਾਨੀ ਕਿ ਜੇਕਰ ਤੁਹਾਡੇ ਕੋਲ ctet ਕੁਆਲੀਫਾਈ ਹੈ ਤਾਂ ਤੁਹਾਨੂੰ ਪਹਿਲ ਦੇ ਆਧਾਰ 'ਤੇ ਟੀਚਰ ਰੱਖਿਆ ਜਾਏਗਾ। ਇਨ ਕੇਸ ਜੇਕਰ ਤੁਹਾਡੇ ਕੋਲ ctet ਨਹੀਂ ਹੈਗਾ ਤਾਂ ਵੀ ਤੁਸੀਂ ਇੱਥੇ ਜਿਹੜਾ ਅਪਲਾਈ ਕਰ ਸਕਦੇ ਹੋ, ਠੀਕ ਹੈ। ਉਹ ਬਾਅਦ ਦੀ ਗੱਲ ਹੈ ਸਿਲੈਕਸ਼ਨ ਹੋਣੀ ਹੈ ਨਹੀਂ ਹੋਣੀ ਹੈ, ਲੇਕਿਨ ਇਹਨਾਂ ਨੇ ਜਿਹੜਾ ਹੈ ਕੋਈ ਮੈਂਡੇਟਰੀ ਨਹੀਂ ਕੀਤਾ। ਇਹਨਾਂ ਨੇ ਸਿਰਫ ਆਪਣਾ ਓਪੀਨੀਅਨ ਰੱਖਿਆ ਹੈ ਕਿ ਜੇਕਰ ctet ਕਲੀਅਰ ਹੋਏਗਾ ਦੋ ਵਿਚਕਾਰ ਬੰਦਿਆਂ ਵਿੱਚ ਤਾਂ ਉਹਨੂੰ ਜਿਹੜੀ ਹੈ ਪਹਿਲ ਦਿੱਤੀ ਜਾਏਗੀ ਜਿਸ ਦੇ ਕੋਲ ctet ਕੁਆਲੀਫਾਈ ਹੋਏਗਾ। ਸੈਕਿੰਡ ਆਪਾਂ ਗੱਲ ਕਰ ਲਈ, candidates applying for more than one post will separate form for each post, ਯਾਨੀ ਕਿ ਜੇ ਤੁਸੀਂ ਇੱਕ ਪੋਸਟ ਤੋਂ ਵੱਧ ਪੋਸਟਾਂ ਦੇ ਲਈ ਅਪਲਾਈ ਕਰ ਰਹੇ ਹੋ ਤਾਂ ਤੁਹਾਨੂੰ ਅਲੱਗ-ਅਲੱਗ ਜਿਹੜੇ ਨੇ ਸੈਪਰੇਟ ਫੋਰਮ ਜਿਹੜੇ ਨੇ ਉਹ ਫਿਲ ਕਰਨੇ ਪੈਣਗੇ, ਠੀਕ ਹੈ ਜੀ। ਉਸ ਤੋਂ ਬਾਅਦ ਅੱਗੇ ਆਪਾਂ ਗੱਲ ਕਰ ਲਈਏ ਅਗਲੀ ਭਰਤੀ ਦੀ, ਤਾਂ ਇਹ ਹੈਗੀ ਜੀ ਅੰਮ੍ਰਿਤਸਰ ਦੇ ਵਿੱਚ। ਅੰਮ੍ਰਿਤਸਰ ਦੇ ਵਿੱਚ ਆਲਰੇਡੀ ਵੀ ਜਿਹੜੀਆਂ Kvs ਦੀ ਵੀ ਭਰਤੀਆਂ ਆਊਟ ਹੋਈਆਂ ਸੀਗੀਆਂ, ਉਹ ਮੈਂ ਤੁਹਾਨੂੰ ਪਿਛਲੀ ਵੀਡੀਓ ਦੇ ਵਿੱਚ ਵੀ ਦੱਸੀਆਂ ਸੀ, ਠੀਕ ਹੈ, ਕਿੱਥੇ ਕਿੱਥੇ ਆਊਟ ਹੋਈਆਂ ਨੇ ਅਤੇ ਕਿੰਨੀਆਂ ਪੋਸਟਾਂ ਨੇ, ਉਹਦੇ 'ਤੇ ਵੀ ਆਪਾਂ ਨੇ ਗੱਲ ਕਰੀ ਹੈ। ਜੇਕਰ ਤੁਸੀਂ ਪਿਛਲੀਆਂ ਭਰਤੀਆਂ ਨਹੀਂ ਦੇਖੀਆਂ ਹੈਗੀਆਂ, ਠੀਕ ਹੈ, ਉਹਨਾਂ ਦਾ ਲਿੰਕ ਵੀ ਤੁਹਾਨੂੰ ਵੀਡੀਓ ਦੇ ਨੀਚੇ ਮਿਲ ਜਾਏਗਾ, ਉਹਨਾਂ ਨੂੰ ਜਾ ਕੇ ਤੁਸੀਂ ਚੈੱਕ ਕਰ ਸਕਦੇ ਹੋ। ਅਤੇ ਇਹ ਹੁਣ ਜਿਹੜੀ ਅੰਮ੍ਰਿਤਸਰ ਦੇ ਵਿੱਚ ਆਊਟ ਹੋਈ ਹੈ, ਇਹ ਆਰਮੀ ਪਬਲਿਕ ਸਕੂਲ ਦੀ ਹੈ ਜੀ। ਇਸ ਦੇ ਵਿੱਚ ਸਟਾਫ ਅਤੇ ਨੋਨ ਟੀਚਿੰਗ ਸਟਾਫ, ਯਾਨੀ ਕਿ ਟੀਚਿੰਗ ਅਤੇ ਨੋਨ ਟੀਚਿੰਗ ਦੋਨਾਂ ਦੀ ਭਰਤੀ ਆਊਟ ਹੋਈ ਹੈ। tgt, ਹੈੱਡ ਕਲਰਕ ਹੋ ਗਿਆ, ਕੰਪਿਊਟਰ ਲੈਬ ਟੈਕਨੀਸ਼ੀਅਨ ਹੋ ਗਿਆ, ਠੀਕ ਹੈ। ਇਹਨਾਂ ਦੀਆਂ ਪੋਸਟਾਂ ਆਊਟ ਹੋਈਆਂ ਨੇ ਜੀ ਰੈਗੂਲਰ ਬੇਸ 'ਤੇ। ਤੁਸੀਂ ਦੇਖ ਸਕਦੇ ਹੋ, ਹੈੱਡ ਕਲਰਕ ਰੈਗੂਲਰ ਬੇਸ 'ਤੇ ਜਿਹੜੀ ਭਰਤੀ ਹੈ ਆਊਟ ਹੋਈ ਹੈ। ਅਤੇ ਕੁਆਲੀਫਿਕੇਸ਼ਨ ਐਲੀਜੀਬਿਲਟੀ ਬਾਰੇ ਵੀ ਤੁਸੀਂ ਇੱਥੇ ਜਿਹੜਾ ਹੈ ਉਹ ਪੜ੍ਹ ਸਕਦੇ ਹੋ। ਉਹ ਇਹਨਾਂ ਵੱਲੋਂ ਕਿਹਾ ਗਿਆ ਕਿ ਫੋਰ ਏਜ, ਐਪਲੀਕੇਸ਼ਨ ਫੋਰਮ, ਸਾਰੀਆਂ ਚੀਜ਼ਾਂ ਦੇ ਲਈ ਤੁਹਾਨੂੰ ਜਿਹੜਾ ਇਹਨਾਂ ਦੀ ਆਫੀਸ਼ੀਅਲ ਵੈਬਸਾਈਟ 'ਤੇ ਵਿਜ਼ਿਟ ਕਰਨਾ ਪਏਗਾ। ਲਿੰਕ ਤੁਹਾਨੂੰ ਵੀਡੀਓ ਦੇ ਨੀਚੇ ਵੀ ਮਿਲ ਜਾਣਾ ਹੈ। ਬਾਕੀ ਤੁਸੀਂ ਆਪ ਵੀ ਇਸ ਨੂੰ ਜਿਹੜਾ ਹੈ ਫਿਲ ਕਰਕੇ ਸਰਚ ਕਰ ਸਕਦੇ ਹੋ, ਠੀਕ ਹੈ। ਅਤੇ ਇਹ ਆਫਲਾਈਨ ਅਪਲਾਈ ਹੋਏਗਾ ਜੀ, ਬਾਈ ਈਮੇਲ ਇਹ ਨਹੀਂ ਐਕਸੈਪਟ ਹੋਣੇ। ਤੁਸੀਂ ਦੇਖ ਸਕਦੇ ਹੋ, no application will be accepted via email, clear ਹੈ। ਉਸ ਤੋਂ ਬਾਅਦ ਆਪਾਂ ਅੱਗੇ ਚੱਲਦੇ ਹਾਂ ਜੀ। ਇਹ ਹੈਗੀ ਹੈ ਖੰਨੇ ਦੀ ਲੋਕੇਸ਼ਨ ਦੀ ਪੋਸਟ, ਠੀਕ ਹੈ। ਦਿੱਲੀ ਪਬਲਿਕ ਸਕੂਲ ਦੇ ਵਿੱਚ ਇਹ ਆਊਟ ਹੋ ਚੁੱਕੀ ਹੈ। T G T, P R T, pre primary, N T T ਦੀ ਹੋ ਗਈ, ਠੀਕ ਹੈ। ਇੱਥੇ ਤੁਸੀਂ ਦੇਖ ਸਕਦੇ ਹੋ ਅਲੱਗ-ਅਲੱਗ ਪੋਸਟਾਂ ਨੇ ਅਤੇ ਅਲੱਗ-ਅਲੱਗ ਕੁਆਲੀਫਿਕੇਸ਼ਨ ਹੈ। ਪੀਆਰਟੀ ਦੇ ਲਈ ਤੁਸੀਂ ETT ਜਾਂ ਬੀਐਡ ਇੱਕ ਜਗ੍ਹਾ ਇੱਕ ਚੀਜ਼ ਕੀਤੀ ਹੋਵੇ, ਦੋਨੋਂ ਚੀਜ਼ਾਂ ਕੀਤੀਆਂ ਹੋਣ, ਠੀਕ ਹੈ। ਮਿਨੀਮਮ ਦੋ ਈਅਰ ਦਾ ਐਕਸਪੀਰੀਅੰਸ ਹੋਵੇ। ਇਨ ਕੇਸ ਜੇਕਰ ਤੁਹਾਡੇ ਕੋਲ ਐਕਸਪੀਰੀਅੰਸ ਨਹੀਂ ਹੈਗਾ ਤਾਂ ਵੀ ਤੁਸੀਂ ਇਸ ਦੇ ਲਈ ਜਿਹੜਾ ਹੈ ਅਪਲਾਈ ਕਰ ਸਕਦੇ ਹੋ। ਪ੍ਰੀ ਪ੍ਰਾਇਮਰੀ ਟੀਚਰਸ ਦੀ ਗੱਲ ਕਰੀਏ ਤਾਂ ਬੀਏ, ਐਨਟੀਟੀ ਪਲੱਸ ਦੋ ਸਾਲ ਦਾ ਐਕਸਪੀਰੀਅੰਸ ਹੋਣਾ ਚਾਹੀਦਾ ਹੈ।
ਠੀਕ ਹੈ। ਅੱਗੇ ਆਪਾਂ ਅੱਗੇ ਗੱਲ ਕਰ ਲਈਏ, graduate in any field, fluent in English, ਯਾਨੀ ਕਿ ਤੁਹਾਨੂੰ ਜਿਹੜੀ ਹੈ ਸਿਰਫ ਔਰ ਸਿਰਫ ਆਰਮੀ ਪਬਲਿਕ ਸਕੂਲ ਦੇ ਲਈ ਇੰਗਲਿਸ਼ ਜਿਹੜੀ ਹੈ ਜ਼ਰੂਰ ਆਉਣੀ ਚਾਹੀਦੀ ਹੈ, ਜੇਕਰ ਤੁਸੀਂ ਇਸ ਪੋਸਟ ਦੇ ਲਈ ਅਪਲਾਈ ਕਰਨਾ ਚਾਹੁੰਦੇ ਹੋ, ਠੀਕ ਹੈ। ਬਾਕੀ ਡਿਟੇਲਡ ਨੋਟੀਫਿਕੇਸ਼ਨ ਤੁਹਾਨੂੰ ਇਹਨਾਂ ਦੀ ਆਫੀਸ਼ੀਅਲ ਵੈਬਸਾਈਟ 'ਤੇ ਦੇਖਣ ਨੂੰ ਮਿਲ ਜਾਏਗਾ, ਤੁਸੀਂ ਆਪ ਵੀ ਜਿਹੜਾ ਹੈ ਚੈੱਕ ਕਰ ਸਕਦੇ ਹੋ। ਇਹਨਾਂ ਦੇ ਮੋਬਾਈਲ ਨੰਬਰ ਵੀ ਮੈਂਸ਼ਨ ਨੇ, ਕਾਲ ਕਰਕੇ ਤੁਸੀਂ ਕੋਈ ਵੀ ਕੁਐਰੀ ਜਿਹੜੀ ਆਪਣੀ ਪੁੱਛ ਸਕਦੇ ਹੋ। ਉਸ ਤੋਂ ਬਾਅਦ ਆਪਾਂ ਅੱਗੇ ਗੱਲ ਕਰ ਲਈਏ ਜੀ ਪਟਿਆਲਾ ਡਿਸਟ੍ਰਿਕਟ ਦੀ, ਤਾਂ ਇਹ ਪਟਿਆਲਾ ਡਿਸਟ੍ਰਿਕਟ ਦੀਆਂ ਪੋਸਟਾਂ ਨੇ, ਠੀਕ ਹੈ। ਇਹਦੇ ਬਾਰੇ ਮੈਂ ਪਹਿਲਾਂ ਵੀ ਇੱਕ ਵੀਡੀਓ ਦੇ ਵਿੱਚ ਗੱਲ ਕਰੀ ਸੀ ਅਤੇ ਇਹਦਾ ਜਿਹੜਾ ਇੰਟਰਵਿਊ ਹੈ ਉਹ ਕੱਲ੍ਹ ਹੋਣ ਜਾ ਰਿਹਾ ਜੀ, ਸਤਾਈ ਅਤੇ ਅਠਾਈ ਤਰੀਕ ਨੂੰ, ਠੀਕ ਹੈ। ਜੇਕਰ ਤੁਸੀਂ ਇਹ ਵੀਡੀਓ ਅੱਜ ਦੇ ਹਾਲ ਦੇ ਸਮੇਂ ਦੇ ਵਿੱਚ ਦੇਖ ਰਹੇ ਹੋ ਤਾਂ ਵੀ ਤੁਸੀਂ ਇਸ ਦੇ ਲਈ ਜਿਹੜਾ ਹੈ ਜਾ ਸਕਦੇ ਹੋ, ਠੀਕ ਹੈ, ਜਿਹੜਾ ਹੈ ਅਪਲਾਈ ਕਰ ਸਕਦੇ ਹੋ ਜਾ ਕੇ। ਇਹਦੇ ਵਿੱਚ ਵੀ ਤੁਹਾਨੂੰ ਅਲੱਗ-ਅਲੱਗ ਪੋਸਟਾਂ ਦੇਖਣ ਨੂੰ ਮਿਲਣਗੀਆਂ, pgt ਦੀਆਂ ਹੋ ਗਈਆਂ, ਠੀਕ ਹੈ, tgt, ਇਸ ਤੋਂ ਬਿਨਾਂ ਪੀ ਆਰ ਟੀ ਤੁਸੀਂ ਦੇਖ ਸਕਦੇ ਹੋ। ctet ਤੁਹਾਡੇ ਕੋਲ ਹੋਣਾ ਚਾਹੀਦਾ ਹੈ, ਠੀਕ ਹੈ। ETT ਤੁਹਾਡੇ ਕੋਲ ਕੀਤੀ ਹੋਵੇ, ਪਲੱਸ ਤੁਹਾਡੇ ਕੋਲ ਪਲੱਸ ਟੂ ਦੇ ਵਿੱਚ ਫਿਫਟੀ ਪਰਸੈਂਟ ਜਿਹੜੇ ਮਾਰਕਸ ਨੇ ਉਹ ਹੋਣੇ ਚਾਹੀਦੇ ਨੇ। ਸੈਲਰੀ ਤੁਸੀਂ ਦੇਖੋ ਕਿੰਨੀ ਵਧੀਆ ਇਹਨਾਂ ਨੇ ਮੈਂਸ਼ਨ ਕੀਤੀ ਹੋਈ ਹੈ, ਇੱਕੀ ਹਜ਼ਾਰ ਦੋ ਸੌ ਪੰਜਾਹ ਜਿਹੜੀ ਸੈਲਰੀ ਹੈ ਉਹ ਸਿਰਫ ਔਰ ਸਿਰਫ ETT ਟੀਚਰ ਨੂੰ ਇਹ ਦੇ ਰਹੇ ਨੇ, ਠੀਕ ਹੈ, as per N C T E rule, ਠੀਕ ਹੈ। ਤਾਂ ਇਹਨੂੰ ਵੀ ਜਿਹੜਾ ਤੁਸੀਂ ਨੋਟ ਕਰ ਸਕਦੇ ਹੋ। ਅਤੇ ਇੱਥੇ ਇਹਨਾਂ ਦੇ ਨੋਟੀਫਿਕੇਸ਼ਨ ਦੀ ਇੱਕ ਖਾਸੀਅਤ ਇਹ ਹੈ, ਇਹਨਾਂ ਨੇ ਸੈਲਰੀ ਨਾਲ ਹੀ ਮੈਂਸ਼ਨ ਕਰਤੀ ਤਾਂ ਜੋ ਕੋਈ ਵੀ ਕੈਂਡੀਡੇਟ ਜਿਹੜਾ ਹੈ ਉਹ ਬਾਅਦ ਦੇ ਵਿੱਚ ਦਿੱਕਤ ਉਹਨੂੰ ਨਾ ਆਵੇ। ਪੋਸਟ ਗ੍ਰੈਜੂਏਟ ਟੀਚਰ ਦੀ ਸਤਾਈ ਪੰਜ ਸੌ ਹੈ ਜੀ, ਠੀਕ ਹੈ। ਅਤੇ ਇਸ ਤੋਂ ਬਿਨਾਂ ਪੀ ਆਰ ਟੀ ਟੀਚਰ ਦੀ ਇੱਕੀ ਦੋ ਸੌ ਪੰਜਾਹ ਸੈਲਰੀ ਰਹੇਗੀ। ਮਿਊਜ਼ਿਕ ਅਤੇ ਡਾਂਸ ਟੀਚਰ ਦੀ ਵੀ ਸੇਮ ਰਹੇਗੀ ਜੀ। ਕੰਪਿਊਟਰ ਇੰਸਟਰਕਟਰ ਦੀ ਜੇ ਆਪਾਂ ਗੱਲ ਕਰੀਏ ਤਾਂ ਤੁਸੀਂ ਇੱਥੇ ਦੇਖ ਸਕਦੇ ਹੋ ਛੱਬੀ ਹਜ਼ਾਰ ਦੋ ਸੌ ਪੰਜਾਹ ਇਹਨਾਂ ਦੀ ਸੈਲਰੀ ਰਹਿਣ ਵਾਲੀ ਹੈ ਜੀ। ਅਤੇ ਹੋਰ ਵੀ ਕਾਫੀ ਤਰ੍ਹਾਂ ਦੀਆਂ ਪੋਸਟਾਂ ਆਊਟ ਨੇ ਸਪੈਸ਼ਲ ਐਜੂਕੇਟਰ ਦੀਆਂ, yoga ਟੀਚਰ ਹੋ ਗਿਆ, ਸਟਾਫ ਨਰਸ ਹੋ ਗਈ, ਠੀਕ ਹੈ। ਅਤੇ ਸਪੋਰਟਸ ਦੇ ਰਿਲੇਟਿਡ ਦੇਖ ਸਕਦੇ ਹੋ ਤੁਸੀਂ, ਆਰਟ ਐਂਡ ਕਰਾਫਟ ਦੇਖ ਸਕਦੇ ਹੋ। ਪ੍ਰੀ ਪ੍ਰਾਇਮਰੀ ਦੇ ਟੀਚਰ ਦੀ ਗੱਲ ਕਰੀਏ ਤਾਂ ਉਹਨਾਂ ਨੂੰ ਵੀ ਇੱਕੀ ਹਜ਼ਾਰ ਦੋ ਸੌ ਪੰਜਾਹ ਜਿਹੜੀ ਸੈਲਰੀ ਹੈ ਉਹ ਰਹਿਣ ਵਾਲੀ ਹੈ, ਠੀਕ ਹੈ। Desirable for all post, knowledge of computer applica applications and proficiency to teach in English and Hindi. Mode of interview ਤੁਸੀਂ ਦੇਖ ਸਕਦੇ ਹੋ, ਠੀਕ ਹੈ। ਇੰਟਰਵਿਊ ਹੋਣ ਜਾ ਰਿਹਾ ਹੈ ਜੀ ਕੱਲ੍ਹ ਦੇ ਦਿਨ ਅਤੇ ਤੁਹਾਡੇ ਕੋਲ ਜਿਹੜਾ ਹੈ ਆਪਣਾ ਜੋ ਵੀ ਤੁਹਾਡੇ ਕੋਲ ਡਾਕੂਮੈਂਟਸ ਨੇ, ਠੀਕ ਹੈ, ਉਹ ਤੁਸੀਂ ਨਾਲ ਲੈ ਕੇ ਜਾਇਓ, ਓਰੀਜਨਲ ਵੀ ਪਲੱਸ ਫੋਟੋ ਕਾਪੀ, ਪਲੱਸ ਤੁਸੀਂ ਇਹਨਾਂ ਦੀ ਆਫੀਸ਼ੀਅਲ ਵੈਬਸਾਈਟ ਤੋਂ ਇੱਕ ਜਿਹੜਾ ਹੈ ਐਪਲੀਕੇਸ਼ਨ ਫੋਰਮ ਹੈ ਉਹ ਵੀ ਤੁਸੀਂ ਜਿਹੜਾ ਹੈ ਪ੍ਰਿੰਟ ਕਢਾ ਕੇ ਆਪਣਾ ਭਰ ਕੇ ਲੈ ਕੇ ਜਾ ਸਕਦੇ ਹੋ। ਇਨ ਕੇਸ ਜੇਕਰ ਤੁਸੀਂ ਨਹੀਂ ਵੀ ਭਰਿਆ ਤਾਂ ਵੀ ਤੁਸੀਂ ਇੱਕ ਵਾਰੀ ਜਾ ਕੇ ਉਹਨਾਂ ਕੋਲ ਜਿਹੜੀ ਹੈ ਉਹ ਗੱਲ ਕਰ ਸਕਦੇ ਹੋ, ਠੀਕ ਹੈ। ਇਸ ਤਰੀਕੇ ਨਾਲ ਤਾਂ ਦੇਖੋ, ਜਿਵੇਂ ਤੁਹਾਨੂੰ ਪਤਾ ਹੈ ਕਿ ਬਹੁਤ ਸਾਰੀਆਂ ਭਰਤੀਆਂ ਦੇ ਵਿੱਚ ਕੀ ਹੁੰਦਾ ਹੈ ਕਿ ਆਪਾਂ ਨੂੰ ਜਿਹੜਾ ਹੈ ਇੱਕ ਜਾਂ ਦੋ ਦਿਨਾਂ ਪਹਿ ਪਹਿਲਾਂ ਹੀ ਪਤਾ ਲੱਗਦਾ ਏ, ਤਾਂ ਫਿਰ ਉਹਦੇ ਰਿਲੇਟਿਡ ਜਿਹੜਾ ਅਪਲਾਈ ਹੋਣ ਤੋਂ ਰਹਿ ਜਾਂਦਾ ਹੈ। ਲੇਕਿਨ ਇਹਦੀ ਇੱਕ ਇਹ ਵੀ ਹੈ ਕਿ ਇਹਦੇ ਵਿੱਚ ਕੋਈ ਔਨਲਾਈਨ ਪ੍ਰੋਸੈਸ ਇਹਨਾਂ ਨੇ ਨਹੀਂ ਕਿਹਾ, ਔਫਲਾਈਨ ਹੀ ਹੈ, ਤਾਂ ਕਰਕੇ ਤੁਸੀਂ ਜਾ ਕੇ ਕੱਲ੍ਹ ਨੂੰ ਇੰਟਰਵਿਊ ਦੇ ਸਕਦੇ ਹੋ ਜੀ। ਇਸ ਤੋਂ ਬਿਨਾਂ ਤੁਹਾਡਾ ਕੋਈ ਹੋਰ ਡਾਊਟ ਕੁਐਸਚਨ ਹੋਵੇ, ਤੁਸੀਂ ਇਹਨਾਂ ਨੂੰ ਕੰਟੈਕਟ ਕਰਕੇ ਕਮੈਂਟ ਪੁੱਛ ਸਕਦੇ ਹੋ ਜੀ, ਠੀਕ ਹੈ। ਅਤੇ ਪੰਜਾਬ ਦੇ ਵਿੱਚ ਆਉਣ ਆਉਣ ਵਾਲੀਆਂ ਹਰ ਪ੍ਰਕਾਰ ਦੀ ਅਪਡੇਟ ਲੈਣ ਦੇ ਲਈ ਵੀ ਤੁਸੀਂ ਇਸ ਚੈਨਲ ਨਾਲ ਜ਼ਰੂਰ ਜੁੜੋ। ਤੁਹਾਨੂੰ ਪੰਜਾਬ ਦੇ ਵਿੱਚ ਜਿੰਨੀਆਂ ਵੀ ਭਰਤੀਆਂ, ਚਾਹੇ ਉਹ ਕਿਸੇ ਵੀ ਡਿਪਾਰਟਮੈਂਟ ਦੇ ਵਿੱਚ ਹੋਣ, ਬਿਲਕੁਲ ਫ੍ਰੀ ਆਫ ਕੋਸਟ ਜਾਣਕਾਰੀ ਜਿਹੜੀ ਇਸ ਚੈਨਲ 'ਤੇ ਮਿਲਦੀ ਰਹੇਗੀ। ਬਾਕੀ ਵੀਡੀਓ ਵਧੀਆ ਲੱਗਿਆ, ਲਾਈਕ ਸ਼ੇਅਰ ਜ਼ਰੂਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਮਿਲਦੇ ਹਾਂ ਜੀ ਨੈਕਸਟ ਵੀਡੀਓ ਦੇ ਵਿੱਚ। ਵੀਡੀਓ ਦੇਖਣ ਲਈ ਤੁਹਾਡਾ ਧੰਨਵਾਦ, thank you.